ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੋਟਕਪੂਰਾ ਤੇ ਕੋਟਕਪੂਰਾ ਸ਼ਹਿਰ ਦੇ ਵਿੱਚ ਇਹ ਜਿਹੜਾ ਮੁਹੱਲਾ ਹੈ ਉਹ ਸ੍ਰੀ ਗੁਰੂ ਅਮਰਦਾਸ ਜੀ ਉਹਨਾਂ ਦੇ ਨਾਮ ਤੇ ਨੇੜੇ ਵੈਸੇ ਰਹਿ ਜਾਂਦਾ ਦੋਸਤੋ। ਜੈਤੋ ਚੁੰਗੀ ਜਿਹੜੀ ਹੈ ਜਾਂ ਜੈਤੋ ਨੂੰ ਜਿਹੜੀ ਸੜਕ ਨਿਕਲਦੀ ਹੈ, ਉਹਦੇ ਤੇ ਇੱਕ ਪੈਟਰੋਲ ਪੰਪ ਆਉਂਦਾ ਤੇ ਉਹ ਪੈਟਰੋਲ ਪੰਪ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਇੱਟਾਂ ਦਾ, ਸੌਰੀ, ਇੰਟਰਲੌਕ ਜਿਹੜੀ ਹੈ ਚਿਣੀ ਵੀ ਹੈ, ਉਹ ਸੜਕ ਨਿਕਲਦੀ ਹੈ ਚੜ੍ਹਦੇ ਵਾਲੇ ਪਾਸੇ ਨੂੰ। ਸੋ ਇਸ ਸਾਈਡ ਦੇ ਉੱਤੇ ਇਹ ਘਰ ਰਹਿ ਜਾਂਦੇ ਆ ਤੇ ਜਿੱਥੇ ਮੈਂ ਵੀਡੀਓ ਬਣਾ ਰਿਹਾ ਬਾਈ ਦੁੱਧ ਦਾ ਕੰਮ ਕਰਦਾ, ਮਤਲਬ ਥੋੜੇ ਜਿਹੇ ਪਸ਼ੂ ਰੱਖੇ ਵੇ ਆ। ਮੈਂ ਇੱਕ ਵਾਰ ਕੈਮਰਾ ਜ਼ਰੂਰ ਮਾਰ ਦਿੰਦਾ। ਜਿਹੜੇ ਘਰੇ ਨਗ ਹੈ, ਇਹ ਦੋ ਗਾਵਾਂ ਹੋਰ ਹੈ ਤੇ ਇੱਕ ਇੱਧਰ ਝੋਟੀ ਖੜੀ ਹੈ। ਪਰ ਵੀਡੀਓ ਵਾਲਾ ਜਿਹੜਾ ਪਸ਼ੂ ਆ ਦੋਸਤੋ, ਉਹ ਇੱਕ ਇਹ ਵੈੜ ਹੈ, ਸੂਣ ਦੇ ਨੇੜ ਹੈ, ਪਰ ਹਜੇ ਦਿਨ ਲੈਂਦੀ ਲੱਗਦੀ ਹੈ ਕਿਉਂਕਿ ਹਜੇ ਬਹੁਤੀ ਤਿਆਰ ਥੱਲੋਂ ਦਿਸਦੀ ਨਹੀਂ ਤੇ ਕੱਚੀ ਹੈ ਹਜੇ। ਪਰ ਆਪਾਂ ਕਿਉਂਕਿ ਹੁਣ ਵੀਡੀਓ ਬਣਾਉਣ ਆਏ ਆ ਤੇ ਜਿਵੇਂ ਦਾ ਪਸ਼ੂ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਰਹਿਣੀ ਹੈ। ਆਓ ਡਿਟੇਲ ਪੁੱਛੀਏ, ਫਿਰ ਤੋਰਾਂਗੇ। ਜਿਹਨੂੰ ਜਚੂ ਉਹ ਵੀਰ ਤਸੱਲੀ ਕਰਕੇ ਖਰੀਦ ਲੂਗਾ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸਿਓ ਵੀਰ ਆਪਣਾ।
ਨਾਮ ਜੀ ਸੋਨੂ।
ਸੋਨੂ ਬਾਈ, ਅੱਜ ਜਿਹੜੀ ਇਹ ਵੈੜ ਵੇਚਣ ਲੱਗੇ ਹੋ, ਘਰ ਦੀ ਆਪਣੇ ਇਹ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਣ ਲੱਗੀ?
ਦੂਜੇ ਸੂਏ।
ਦੂਜੇ ਸੂਏ। ਦਿਨ ਅੰਦਾਜ਼ਾ ਕਿੰਨੇ ਲੈ ਜੂ?
ਹਜੇ ਲੈ ਜੂਗੀ ਦਿਨ।
ਹਜੇ ਕੱਚੀ ਹੈ ਨਾ?
ਹਾਂਜੀ ਹਾਂਜੀ।
ਅੱਛਾ, ਦੁੱਧ ਪਹਿਲੇ ਸੂਏ ਕਿੰਨਾ ਕੁ ਚੋਇਆ?
23-24 ਲੀਟਰ।
23-24 ਲੀਟਰ ਪਹਿਲਾਂ ਨੇ ਦੁੱਧ ਦਿੱਤਾ।
ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ ਇਹਦੀ?
ਡਿਮਾਂਡ ਜੀ ਇਹਦੀ ਫੋਨ ਤੇ।
ਰੇਟ ਫੋਨ ਤੇ ਰਹੂਗਾ?
ਹਾਂਜੀ।
ਸੋ ਦੋਸਤੋ, ਰੇਟ ਦਾ ਇੱਕ ਕਾਰਨ ਹੈ ਵੀ ਹਜੇ ਕੱਚੀ ਹੈ। ਬਾਈ ਕਹਿੰਦਾ ਵੀ ਇਹ ਤਿਆਰ ਬਹੁਤ ਹੁੰਦੀ ਹੈ। 23 22 23 ਕਿਲੋ ਦੁੱਧ ਇਹਨੇ ਪਹਿਲੇ ਸੂਏ ਪਿਆਇਆ, ਸੂਆ ਦੂਜਾ। ਥੋੜੀ ਜਿਹੀ ਭਲੂਣ ਇੱਕ ਸਾਈਡ ਤੇ ਤੁਹਾਨੂੰ ਵੱਧ ਮਹਿਸੂਸ ਹੁੰਦੀ ਹੋਣੀ, ਪਰ ਹੈ ਕਨਫਰਮ ਹੈ ਵੀ ਉਹ ਭਲੂਣ ਹੀ ਹੈ ਕਿਉਂਕਿ ਬੈਠੀ ਹੁਣ ਠਾਈ ਹੈ ਬਾਈ ਨੇ। ਤੁਸੀਂ ਇਹਦੇ ਹਵਾਨੇ ਦੇ ਉੱਤੇ ਭਲੂਣ ਦੇਖ ਸਕਦੇ ਹੋ। ਥਣ ਬਿਲਕੁਲ ਇੱਕੋ ਜਿਹੇ, ਬਹੁਤ ਸੋਹਣੇ ਪਿਛਲੇ ਥਣ ਹੈ, ਉਦਾਂ ਦੇ ਹੀ ਅਗਲੇ ਥਣ, ਪਰ ਥਣਾਂ 'ਚ ਕੋਈ ਜੋਸ਼ ਨਹੀਂ। ਕਾਰਨ ਹਜੇ ਦੁੱਧ ਪੂਰਾ ਲਾਇਆ ਨਹੀਂ ਵੈੜ ਨੇ। ਖੋਲ ਲਾ ਬਾਈ। ਮੀਡੀਅਮ ਜਿਹੀ ਹਾਈਟ ਦੇ ਵਿੱਚ ਇਹ ਗਾਂ ਦੋਸਤੋ ਦੂਜਾ ਸੂਆ ਸੂਣ ਲੱਗੀ ਹੈ। ਰੇਟ ਫੋਨ ਤੇ ਹੈ। ਰੇਟ ਇੱਕ ਕਾਰਨ ਇਹ ਵੀ ਰਹਿੰਦਾ ਫੋਨ ਤੇ ਕਰਾਉਣ ਦਾ ਵੀ ਕਈ ਵਾਰ ਬਈ ਥੋੜੀ ਅੰਦਰ ਨੂੰ ਲਿਜਾ ਕੇ ਫੇਰ ਮੋੜ ਲਓ ਜੀ। ਆਮ ਪਸ਼ੂ ਪਾਲਕ ਆ, ਜੇ ਰੇਟ ਵੱਧ ਹੋ ਗਿਆ ਤਾਂ ਫਿਰ ਸੌਦੇ ਨਹੀਂ ਹੁੰਦੇ, ਫੋਨ ਘਟ ਜਾਂਦੇ ਆ, ਤੇ ਜੇ ਘੱਟ ਹੋ ਗਿਆ ਤਾਂ ਫਿਰ ਦੋਸਤੋ, ਕਿਉਂਕਿ ਅੱਜ ਦੇ ਟਾਈਮ 'ਚ ਪਸ਼ੂ ਪਾਲਣਾ, ਤਿਆਰ ਕਰਨਾ ਮਹਿੰਗਾ ਤਿਆਰ ਹੁੰਦਾ ਤੇ ਫੇਰ ਵੇਚਣਾ, ਸੋ ਫਿਰ ਅਗਲੇ ਦਾ ਲਾਸ ਨਾ ਹੋ ਜੇ, ਇਹਨਾਂ ਗੱਲਾਂ ਤੋਂ ਡਰਦੇ ਆ ਜਿਹੜਾ ਕੁਛ ਕੁ ਰੇਟ ਇਦਾਂ ਹੋ ਜਾਂਦੇ ਆ ਵੀ ਫੋਨ ਦੇ ਉੱਤੇ ਰੱਖੇ ਜਾਂਦੇ ਆ। ਬਾਕੀ ਪਸ਼ੂ ਜਚਣਾ ਚਾਹੀਦਾ ਦੋਸਤੋ। ਅੱਜ ਕੱਲ੍ਹ ਕਾਲਿੰਗ ਫ੍ਰੀ ਆ, ਤੁਸੀਂ 5 ਮਿੰਟ ਦਾ ਸਮਾਂ ਕੱਢ ਕੇ ਗੱਲਬਾਤ ਕਰੋ ਬਾਈ ਦੇ ਨਾਲ ਤੇ ਜਿਹਨੂੰ ਇਹ ਜਚੂ ਉਹ ਵੀਰ ਖਰੀਦ ਲੂਗਾ। ਇਸ ਸਾਈਡ ਤੋਂ ਵੀ ਹਵਾਨਾ ਦੇਖ ਸਕਦੇ ਹੋ, ਅਗਾੜੀ ਚੰਗੀ ਰੱਖੂਗੀ। ਹਜੇ ਇਹਨੇ ਭਰਨਾ ਪੂਰੀ ਹੈ ਕਿਉਂਕਿ ਹਜੇ ਪੁੜਾ ਕੋਈ ਨਵਾਇਆ ਨਹੀਂ। ਹੋ ਸਕਦਾ ਵੈਸੇ ਤਾਂ ਰੁੱਤ ਗਰਮੀ ਦੀ ਹੈ, ਮੈਂ ਕੋਈ ਗੱਲ ਕਵਾਂ ਤਾਂ ਉਹ ਗਲਤ ਗੱਲ ਹੈ, ਪਰ ਅੰਦਾਜ਼ਾ ਇਹ ਹੈ ਵੀ ਹਜੇ 10-12 ਦਿਨ ਵੈੜ ਨੂੰ ਲੈਣੇ ਚਾਹੀਦੇ ਆ ਕਿਉਂਕਿ ਪੁੜਾ ਕਿਤੋਂ ਵੀ ਨਿਵਿਆ ਨਹੀਂ ਦਿਸਦਾ। ਤੁਸੀਂ ਆਪਦੀ ਸਮਝ ਵਰਤ ਲਓ ਜੇ ਇਸ ਗੱਲ ਨੂੰ ਤੁਸੀਂ ਮੇਰੀ ਜਿਹੜੀ ਵਰਡਿੰਗ ਹੈ ਇਹਨੂੰ ਤੁਸੀਂ ਇਗਨੋਰ ਹੀ ਕਰ ਦਿਓ ਜੇ, ਪਰ ਜੇ ਕੋਲ ਖੜਿਆਂ ਤੋਂ ਇਹ ਲੱਗਦਾ ਵੀ ਹਜੇ ਦਿਨ ਲਊਗੀ ਵੈੜ।
ਢਾਂਚਾ ਬਾਰੇ ਮੈਂ ਫੇਰ ਦੱਸੋ, ਵੈਸੇ ਤਾਂ ਵੀਡੀਓ 'ਚ ਤੁਰਦੀ ਤੁਸੀਂ ਇਹ ਵੈੜ ਦੇਖ ਲਈ ਹੈ। ਮੀਡੀਅਮ ਜਿਹੀ ਹਾਈਟ ਦੀ ਇਹ ਵੈੜ ਹੈ, ਘਰੇ ਦੁੱਧ ਚੋਣ ਵਾਲੀ ਹੈ। ਰੇਟ ਜ਼ਰੂਰ ਫੋਨ ਤੇ ਆ, ਪਰ ਤੁਸੀਂ ਜੇ ਪਸੰਦ ਆਉਂਦੀ ਹੈ ਤਾਂ ਕਾਲ ਕਰੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਇਸ ਸਾਈਡ ਤੋਂ ਫਿਰ ਤੁਸੀਂ ਇਹਦੇ ਥਣ ਹਵਾਨਾ ਦੇਖ ਲਓ। ਥਣ ਬਿਲਕੁਲ ਇੱਕੋ ਜਿਹਾ, ਹਵਾਨਾ ਬਿਲਕੁਲ ਪੱਧਰ ਦਿਸਦਾ। ਭਲੂਣ ਨਾਲ ਥੋੜਾ ਇੱਕ ਪਾਸਾ, ਉਹ ਜਿਹੜੀ ਤੁਰਦੀ ਫਿਰਦੀ ਭਲੂਣ ਨਾਲ ਤੁਹਾਨੂੰ ਇੱਕ ਪਾਸੋਂ ਥੋੜਾ ਫਰਕ ਲੱਗੂ, ਵੈਸੇ ਹਵਾਨੇ 'ਚ ਨਹੀਂ ਕੋਈ ਬਾਤ ਘੱਟ ਦਿਸਦੀ। ਬਈ ਇਹ ਕਿਹੜਾ ਹੋਰ ਕਢਾ ਦੇ ਅੰਦਰ ਨੂੰ, ਭਾਵੇਂ ਅੰਦਰ ਹੀ ਬੰਨ੍ਹ ਇਹਨੂੰ ਬਸ। ਸੋ ਇਹ ਵੈੜ ਦੱਸੋ ਵਿਕਾਊ ਆ, ਆਪਾਂ ਥੋੜੀ ਹੋਰ ਤੋਰਦੇ ਹਾਂ। ਸ਼ਹਿਰ ਦੇ ਵਿੱਚ ਘਰ ਹੈ, ਥੋੜੇ ਥਾਂ ਦੇ ਵਿੱਚ ਬਾਈ ਪਸ਼ੂ ਪਾਲਣ ਦਾ ਕੰਮ ਕਰਦਾ। ਸੰਭਾਲੀ ਵੈੜ ਚੰਗੀ ਹੈ, ਬਾਕੀ ਜੋ ਢਾਂਚਾ ਹੈ, ਜੋ ਰੁੱਖ ਆ ਤੁਹਾਡੇ ਸਾਹਮਣੇ। ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ। ਧੰਨਵਾਦ।